ਅੱਜ ਅਸੀਂ ਖੁਰਲੇ ਕਿੰਗਰੇ ਦੇ ਵਿੱਚ ਆਏ ਹਾਂ ਔਰ ਲਗਭਗ ਬਰਸਾਤ ਰੁਕੀ ਨੂੰ ਅਹ, ਡੇਢ ਘੰਟਾ ਹੋ ਗਿਆ ਹੈ ਔਰ ਹਾਲਾਤ ਇਹ ਆ ਵੀ ਹਜੇ ਤੱਕ ਵੀ ਜਿਹੜਾ ਪਾਣੀ ਆ ਉਹ ਸੜਕਾਂ ਦੇ ਉੱਤੇ ਜ਼ਿਆਦਾ ਨਹੀਂ ਤਾਂ ਤਿੰਨ ਤਿੰਨ ਸਾਢੇ ਤਿੰਨ ਤਿੰਨ ਫੁੱਟ ਜਿਹੜਾ ਪਾਣੀ ਆ ਉਹ ਹਜੇ ਵੀ ਖੜਾ ਹੈ। ਔਰ ਇਸ ਤੋਂ ਅੱਗੇ ਚੱਲ ਜਾਈਏ ਥੋੜਾ ਜਿਹਾ ਤਾਂ ਅੱਗੇ ਜਾ ਕੇ ਪੰਜਾਬ ਗਵਰਨਮੈਂਟ ਦਾ ਹੈਲਥ ਸਿਸਟਮ ਹੈ, ਤਾਂ ਉਹ ਹੈਲਥ ਸਿਸਟਮ ਦੇ ਅੰਦਰ ਵੀ ਜਿਹੜਾ ਪਾਣੀ ਹੈ ਉਹ ਵੜਿਆ ਹੋਇਆ ਹੈ ਔਰ ਪਾਣੀ ਨਿਕਲਣ ਦਾ, ਨਿਕਾਸੀ ਦਾ ਕੋਈ ਵੀ ਸਾਧਨ ਨਹੀਂ ਹੈ। ਸਵਾਲ ਮੁੜ ਕੇ ਫੇਰ ਉਹੀ ਖੜ ਜਾਂਦਾ ਹੈ ਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਇੰਨੇ ਇੰਨੇ ਘੰਟੇ ਜਦੋਂ ਪਾਣੀ ਕੱਢਦਾ ਹੈ ਤਾਂ ਨਗਰ ਨਿਗਮ ਦੀ ਫੇਰ ਉਹੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਇਹ ਮਤਲਬ ਕਿ ਮਈ ਔਰ ਜੂਨ ਦੇ ਐਂਡ ਤੱਕ ਇਹ ਸੀਵਰੇਜ ਦੀ ਸਫਾਈ ਕਿਉਂ ਨਹੀਂ ਕਰਦਾ, ਗਟਰਾਂ ਦੀ ਸਫਾਈ ਕਿਉਂ ਨਹੀਂ ਕਰਦਾ, ਗਾਰ ਕਿਉਂ ਨਹੀਂ ਕਢਵਾਉਂਦਾ, ਐਲ ਟਾਈਪ ਡਰੇਨ ਜਿਹੜੀਆਂ ਆ ਉਹਨਾਂ ਦੀ ਸਾਫ਼ ਸਫਾਈ ਕਿਉਂ ਨਹੀਂ ਕਰਦਾ।
ਇਹ ਆ ਦੇਖੋ ਕਿੰਨੇ ਖਰਾਬ ਹੋਏ ਪਏ ਆ, ਦੇਖੋ।
ਹਾਂ, ਸਾਰਾ ਸਮਾਨ।
ਦੇਖੋ, ਸਾਰਾ ਸਮਾਨ ਮੇਰਾ ਰੁਲ ਗਿਆ ਆ। ਆ ਦੇਖੋ ਮੇਰਾ ਹਾਲ ਆ, ਦੇਖੋ ਛੱਤ ਸਾਰੀ ਚੋਂਦੀ, ਪੱਖੇ ਸੜ ਗਏ ਦੋਨੇ।
ਜਦੋਂ ਜਦੋਂ ਮੀਂਹ ਪੈਂਦਾ ਆ ਤੇ ਕਮਰਿਆਂ 'ਚ ਵੀ ਸ਼ਾਰਟ ਆਉਂਦਾ ਬਿਜਲੀ ਦਾ?
ਹਾਂਜੀ। ਆ ਦੇਖੋ ਮੇਰੇ ਕਮਰਿਆਂ ਦਾ ਪਾਣੀ, ਇੰਨੇ ਨਾ ਸੀਗਾ ਪਾਣੀ। ਆ ਦੇਖੋ, ਇੰਨੇ ਨਾ ਪਾਣੀ ਅੰਦਰ ਵੜ ਗਿਆ ਸੀਗਾ, ਇੰਨੇ ਨਾ ਪਾਣੀ ਅੰਦਰ ਵੜ ਗਿਆ ਸੀ, ਜਾਣ ਕੇ ਆਹ ਬੈੱਡ ਡੁੱਬ ਗਿਆ ਸੀ ਮੇਰਾ।
ਅੱਛਾ
ਹੁਣ ਅਸੀਂ ਇੱਕ ਆਹ ਦੋ ਦੋ ਇੱਟਾਂ ਰੱਖੀਆਂ ਤੇ ਹੁਣ ਮਤਲਬ ਕਿ ਥੋੜਾ ਜਿਹਾ ਉਦਾਂ ਹੁਣ ਉੱਤੋਂ ਚੋਈ ਜਾਂਦਾ, ਬਾਲਾ ਡਿੱਗਣ ਵਾਲੇ ਆ, ਸਾਰਾ ਹੀ ਚੋਰਿਆ।
ਅੱਛਾ, ਉੱਪਰੋਂ ਸਾਰਾ ਚੋ ਰਿਹਾ। ਹੂੰ ਹੂੰ ਹੂੰ। ਤੇ ਇਹ ਜਿਹੜੀ ਪ੍ਰੋਬਲਮ ਆ, ਇਹ ਜਿੱਦਣ ਤੋਂ ਵਰਖਾ ਪੈ ਰਹੀ ਆ ਉਦੋਂ ਤੋਂ ਹੀ ਆ ਰਹੀ ਹੋਣੀ ਹੈ?
ਹਰ ਸਾਲ ਹੀ ਆਉਂਦੀ ਆ ਜਦੋਂ ਵਰਖਾ, ਹਾਂ, ਜਦੋਂ ਵਰਖਾ ਆਉਂਦੀ, ਬਰਸਾਤ ਆਉਂਦੀ, ਸਾਉਣ।
ਹਰ ਸਾਲ ਆਉਂਦੀ ਹੈ। ਤੇ ਤੁਸੀਂ ਜਿਹੜਾ ਸਾਡਾ ਨਗਰ ਨਿਗਮ ਆ ਜਾਂ ਹੋਰ ਜਿਹੜੇ ਜ਼ਿੰਮੇਵਾਰ ਇੱਥੇ ਦੇ ਅਧਿਕਾਰੀ ਆ?
ਨਹੀਂ ਕੁਛ ਅਸੀਂ ਫਾਰਮ ਭਰੇ ਆ ਪਰ ਦਿੱਤੇ ਨੀ ਕਿਸੇ ਨੇ ਵੀ, ਦੇਖਣ ਕੋਈ ਵੀ ਨਹੀਂ ਆਇਆ।
ਹਾਂ, ਅੱਛਾ,
ਸਾਨੂੰ ਹੁਣ ਦਸ ਦਿਨ ਹੋ ਗਏ, ਸਾਨੂੰ ਅਸੀਂ ਗੁਆਂਢੀਆਂ ਦੇ ਘਰ ਬੈਠੇ ਆ, ਸਾਨੂੰ ਕੋਈ ਦੇਖਣ ਨਹੀਂ ਆਇਆ, ਸਾਨੂੰ ਕੋਈ ਪੁੱਛਣ ਨਹੀਂ ਆਇਆ।
ਓਹੋ, ਅੱਛਾ।
ਨਿਆਣੇ ਕਹਿੰਦੇ ਮੰਮੀ, ਉਹਨਾਂ ਨੇ ਕਹਿਣਾ ਕੰਮ ਕਰਦੇ ਅਸੀਂ ਤਾਂ ਤਾਂ ਕਰਕੇ ਨਹੀਂ ਦੇਖਣ ਆਉਂਦੇ ਹੈਗੇ, ਤੇ ਕਹਿਣਾ ਵੀ ਸਾਨੂੰ ਇਹਨਾਂ ਨੇ ਕਹਿਣਾ ਆਪ ਮੁੰਡੇ ਕੰਮ ਕਰਦੇ ਆ।
ਸਾਥੀਓ, ਜਲੰਧਰ ਦੇ ਨਿਵਾਸੀਓ, ਤੁਸੀਂ ਦੇਖ ਸਕਦੇ ਆ ਵੀ ਇਹ ਬਰਸਾਤ ਦੇ ਵਿੱਚ ਹੁਣ ਡੇਢ ਘੰਟਾ ਹੋਇਆ ਬਰਸਾਤ ਹਟੀ ਨੂੰ, ਅਸੀਂ ਖੁਰਲੇ ਕਿੰਗਰੇ ਦੇ ਵਿੱਚ ਆਏ ਆ। ਬੜੀ ਸੰਘਣੀ ਆਬਾਦੀ ਆ, ਜ਼ਿਆਦਾਤਰ ਇੱਥੇ ਆਬਾਦੀ ਜਿਹੜੀ ਦਲਿਤ ਸਮਾਜ ਦੀ ਆ ਔਰ ਤੁਸੀਂ ਦੇਖ ਸਕਦੇ ਆ ਵੀ ਇੱਥੇ ਕਿੱਦਾਂ ਇਹਨਾਂ ਦੀਆਂ ਬਾਲਿਆਂ ਦੀਆਂ ਛੱਤਾਂ ਔਰ ਕਿੱਦਾਂ ਪਾਣੀ ਚੋ ਰਿਹਾ।
ਘਰ ਵਾਲਾ ਮੇਰਾ ਹੈ ਨਹੀਂਗਾ, ਮੈਂ ਵਿਧਵਾ।
ਇਹ ਇਹਨਾਂ ਦੇ ਘਰ ਵਾਲੇ ਦੀ ਵੀ ਡੈਥ ਹੋ ਚੁੱਕੀ ਹੈ ਔਰ ਇਹ ਵਿਚਾਰੀ ਲੇਡੀਜ਼ ਹੈ, ਵਿਧਵਾ ਔਰਤ ਹੈ ਔਰ ਕਿਸ ਤਰ੍ਹਾਂ ਇਹ ਆਪਣਾ ਜੀਵਨ ਯਾਪਨ ਕਰ ਰਹੀ ਹੈ ਤੁਸੀਂ ਦੇਖ ਸਕਦੇ ਹੋ। ਮੇਰੀ ਨਗਰ ਨਿਗਮ ਨੂੰ ਇਹ ਬੇਨਤੀ ਹੈ ਕਿ ਘੱਟੋ ਘੱਟ ਤੁਸੀਂ ਜੇ ਬਰਸਾਤ ਹੀ ਰੁਕਦੀ ਆ, ਤੁਸੀਂ ਉਸ ਤੋਂ ਬਾਅਦ ਤਾਂ ਆਪਣੇ ਅਧਿਕਾਰੀਆਂ ਨੂੰ ਸਰਵੇਖਣ ਕਰਨ ਦੇ ਲਈ ਭੇਜ ਭੇਜ ਸਕਦੇ ਆ ਵੀ ਇਦਾਂ ਦੇ ਕਿੰਨੇ ਘਰ ਆ ਜਿਨ੍ਹਾਂ ਦੇ ਵਿਚਾਰਿਆਂ ਦੇ ਬਰਸਾਤਾਂ ਦੇ ਦਿਨਾਂ ਦੇ ਵਿੱਚ ਇਦਾਂ ਦੇ ਹਾਲਾਤ ਬਣ ਗਏ ਆ ਪਲੀਜ਼ ਆ ਕੇ ਦੇਖੋ, ਇਹਨਾਂ ਦੇ ਗਰੀਬਾਂ ਦੇ ਘਰ ਦੇਖੋ, ਘਰਾਂ ਦੇ ਅੰਦਰ ਪਾਣੀ ਬਣ ਗਿਆ। ਕੋਈ ਇਦਾਂ ਦੀਆਂ ਬਰਸਾਤਾਂ ਦੇ ਵਿੱਚ ਸੱਪ ਵਗੈਰਾ ਹੋਰ ਕੀੜੇ ਮਕੌੜੇ ਵੀ ਆ ਸਕਦੇ ਆ। ਕਿੱਦਾਂ ਦੀ ਹਾਲਤ ਇਹਨਾਂ ਦੀ?
ਉਹਨਾਂ ਦੇ ਘਰ ਗਿਆਂ ਨੂੰ ਰਾਤ ਨੂੰ ਢਾਈ ਵਜੇ ਪਾਣੀ ਆਇਆ ਸੀ, ਢਾਈ ਵਜੇ ਤੋਂ ਉਹਨਾਂ ਦੇ ਘਰ ਆ।
ਦੱਸੋ। ਅੱਛਾ, ਇੱਕਦਮ ਆਇਆ?
ਇੱਕਦਮ ਹੀ ਆ ਗਿਆ, ਸਾਰੇ ਅੰਦਰ ਭਰ ਗਏ। ਸਾਡਾ ਵੀ ਕਮਰਾ ਭਰ ਗਿਆ, ਉਹ ਵੀ ਕਮਰਾ ਭਰ ਗਿਆ। ਆ ਆਹ ਕੱਪੜੇ ਮੇਰੇ ਸਾਰੇ ਨਵੇਂ ਖਰਾਬ ਹੋ ਗਏ ਆ।
ਹੋਰ ਵੀ ਇੱਧਰ ਆਇਆ ਕਿਸੇ ਦੇ? ਹਾਂ।
ਸਾਰੇ ਕੱਪੜੇ ਆਹ ਦੇਖੋ, ਸਾਰੇ ਪੇਟੀ ਦੇ ਬੈੱਡ ਦੇ ਕੱਪੜੇ ਸਾਰੇ ਕੱਢ ਕੇ ਰੱਖੇ ਹੋਏ ਆ, ਸਾਰੇ ਚੋ ਚੋ ਕੇ।
ਭਾਈ ਸਾਹਿਬ, ਜਿੱਦਾਂ ਇਹ ਤੁਹਾਡੀ ਕੋਰਲੇ ਕਿੰਗਰੇ ਦੀ ਅਸੀਂ ਅਜੇ ਬਾਹਰ ਹੀ ਹਾਂ, ਅੰਦਰ ਤਾਂ ਪਾਣੀ ਬਹੁਤ ਹੈ। ਅੰਦਰ ਤੁਹਾਡਾ ਹੈਲਥ ਸਿਸਟਮ ਹੈ ਜਿੱਥੇ ਤੁਸੀਂ ਲੋਕ ਇਲਾਜ ਕਰਾਉਣ ਜਾਂਦੇ ਆ, ਉੱਥੇ ਪਾਣੀ ਦੀ ਵਿਵਸਥਾ ਕਿੱਦਾਂ ਹੈ?
ਪਾਣੀ ਤਿੰਨ ਤਿੰਨ ਚਾਰ ਚਾਰ ਫੁੱਟ ਖੜਾ ਜੀ ਉੱਥੇ ਵੀ।
ਅੱਛਾ, ਤੇ ਜੇ ਕਿਸੇ ਨੇ ਇਲਾਜ ਕਰਾਉਣ ਜਾਣਾ, ਉਹਨੂੰ ਕਿੰਨੀ ਕੁ ਮੁਸ਼ਕਲ ਹੈ?
ਇਲਾਜ ਆਹ ਦੇਖੋ, ਇਹ ਮੋਟਰਸਾਈਕਲ ਕੋਈ ਲੰਘਾ ਹੀ ਨਹੀਂ ਹੁੰਦਾ ਇੱਥੇ, ਇਲਾਜ ਕਰਾਉਣ ਕਿੱਧਰ ਜਾਣਾ ਆਪਾਂ?
ਹਾਂ, ਤੇ ਇਹ ਕਿੰਨੇ ਕੁ ਸਾਲ ਹੋ ਗਏ ਵੀ ਇੱਥੇ ਦੀ ਗਾਰ ਨਹੀਂ ਕੱਢੀ ਜਾਂ ਕਦੀ ਸੀਵਰੇਜ ਸਾਫ਼ ਸਫਾਈ ਨਹੀਂ ਕਰਨ ਆਏ?
ਇੱਥੇ ਆਇਆ ਹੀ ਨਹੀਂ ਕਦੀ ਵੀ ਜੀ, ਬਹੁਤ ਦੇਰ ਹੋ ਗਈ ਜੀ।
ਹੂੰ ਪਰ ਤੁਸੀਂ ਵੀ ਨਹੀਂ ਕਦੀ ਨਹੀਂ ਜਾ ਕੇ ਕਿਸੇ ਨੂੰ ਕਿਹਾ?
ਕਿਹਾ ਜੇ ਉਹ ਜੇ ਕੋਈ ਆਉਂਦੇ ਆ ਪਿੰਡ ਦੇ ਬੰਦੇ ਅਹ,
ਇੱਕ ਮਿੰਟ ਸਰ।
ਨਾ ਗੰਦ ਪੈਂਦਾ ਸੀਵਰੇਜ ਦੇ, ਕੋਈ ਸਾਫ਼ ਨਹੀਂ ਕਰਦਾ ਜੀ।
ਹੂੰ
ਅੱਗੇ ਭਾਜੀ ਉਹਨਾਂ ਪੈਸੇ ਦੇ ਕੇ ਸਾਫ਼ ਕਰਾਇਆ ਇਤਨੇ ਇੱਥੇ, ਉਹ ਇੰਨਾ ਢੇਰ ਨਿਕਲਿਆ ਕੂੜੇ ਦਾ ਜੀ ਇੱਥੇ।
ਤਾਂ ਫਿਰ ਕਿਸੇ ਨੇ ਚੱਕਣ ਵਾਸਤੇ ਆਏ?
ਚੱਕਣ ਵਾਸਤੇ ਪੈਸੇ ਦੇ ਕੇ ਚੁਕਾਉਣਾ ਪਿਆ ਜੀ।
ਅੱਛਾ, ਜਦ ਕਿ ਇਹ ਮਿਊਨਿਸਪਲ ਕਾਰਪੋਰੇਸ਼ਨ ਦਾ ਏਰੀਆ ਹੈ।
ਕਾਰਪੋਰੇਸ਼ਨ ਦਾ ਉਹ ਬਸ ਉਤਰੇ ਉਤਰੇ ਨਾ ਹੈ ਹੀ ਨਹੀਂ ਕੋਈ ਹਿਸਾਬ ਕਿਤਾਬ ਜੀ।
ਇੱਥੇ ਤਾਂ ਹਨਾ ਹੱਥ ਜੋੜ ਕੇ ਬੇ- ਬੇਨਤੀ ਆ, ਜਦੋਂ ਵੋਟਾਂ ਲੈਣੀਆਂ ਉਦੋਂ ਆਉਂਦੇ ਆ, ਉਦਾਂ ਕੋਈ ਨਹੀਂ ਵੜਦਾ।
ਉਹ ਤਾਂ ਬੇੜੀਆਂ ਬੁਲਾਉਂਦੇ ਆ।
ਕੋਈ ਇਸ ਗਲੀ ਦੇ ਵਿੱਚ ਲਾਈਟ ਨਹੀਂ ਕੋਈ, ਇਸ ਆ ਜਾਂਦੇ ਬਣਾਏ ਵਾ ਨਾ ਸਿਲਰ, ਇੱਕ ਵਾਰੀ ਵੀ ਕਿਸੇ ਨੂੰ ਸਾਫ਼ ਨਹੀਂ ਕਰਾਏ। ਉਹ ਨੁੱਕਰ ਦੇ ਉੱਤੇ ਉਹ ਝਰਨੇ ਆ ਜਿਹੜੇ ਨਾ ਪਿੰਡ ਦੇ ਸਾਰੇ ਸਾਫ਼ ਕਰਾਏ ਆ, ਉਹ ਦੋ ਨੁੱਕਰ ਵਾਲੇ ਨਹੀਂ ਕਰਾਏ ਕਿਸੇ ਨੇ ਝਰਨੇ ਸਾਫ਼।
ਬਹੁਤ ਮਾੜੀ ਗੱਲ ਹੈ। ਤੇ ਤੁਸੀਂ ਮੇਰੀ ਗੱਲ ਸੁਣੋ, ਜਦੋਂ ਤੁਸੀਂ ਕਹਿੰਦੇ ਸਾਡੇ ਕੋਲ ਵੋਟਾਂ ਮੰਗਣ ਆਉਂਦੇ, ਤੁਸੀਂ ਬੰਦੇ ਦੀ ਪਹਿਚਾਣ ਨਹੀਂ ਕਰਦੇ?
ਆਹ ਆਹ ਦੇਖੋ, ਇਹ ਗਲੀ ਆ, ਆਹ ਜਦੋਂ ਵੋਟਾਂ ਲੈਣੀਆਂ ਅਸੀਂ ਲਾਈਟਾਂ ਲਾ ਲਵਾਂਗੇ ਇੱਥੇ।
ਇਨਸਾਨੀਅਤ ਖਤਮ ਹੋ ਗਈ ਆ।
ਉਹ ਜੋ ਵੋਟਾਂ ਉਸ ਦਿਨ ਮੈਂ ਗਿਆ, ਕਹਿੰਦੇ ਉਹ ਐਤਵਾਰ ਨੂੰ ਆਇਆ, ਐਤਵਾਰ ਨੂੰ ਲਾਈਟਾਂ ਮਿਲਣੀਆਂ। ਹਜੇ ਤੱਕ ਲਾਈਟ ਨਹੀਂ।
ਆ ਕਹਿੰਦੇ ਘਰ ਵਾਲਿਆਂ ਨੇ ਵੀ ਬੰਨ ਲਾਏ ਆ।
ਆਹ ਵੇਲੇ ਬੰਨ ਲਾਏ ਆ ਬੰਨ।
ਕੱਲ ਪੁਲਿਸ ਵਾਲਿਆਂ ਨੇ ਛੇ ਨੰਬਰ ਵਾਲਿਆਂ ਨੇ ਥਾਣੇ ਦੇ ਅੰਦਰ ਬੰਨ ਲਾਏ ਸੀ।
ਹਾਂਜੀ ਹਾਂਜੀ, ਆਹ ਦੇਖੋ, ਪਾਣੀ ਯਾਰ ਭਰਿਆ ਪਿਆ ਸੀਗਾ ਜੀ।
ਕਿੰਨਾ ਕਿੰਨਾ ਪਾਣੀ ਆ ਗਿਆ ਸੀ ਇੱਥੇ?
ਪਾਣੀ ਆ ਬੋਰੇ
ਤੁਸੀਂ ਆਪ ਅੱਗੇ ਹੋ ਕੇ ਦੱਸੋ।
ਹਾਂ।
ਆ ਵੇਖੋ।
ਇਹ ਭਾਜੀ ਤੋਂ ਇੱਥੇ ਪਾਣੀ ਇਦਾਂ ਖੜਾ ਹੁੰਦਾ, ਫਿਰ ਦੇਖ ਕੇ ਮਨ ਦੁੱਖ ਹੁੰਦਾ ਕਿ ਯਾਰ ਕੋਈ ਵੀ ਇੱਥੇ ਪੁੱਛਣ ਵਾਲਾ ਨਹੀਂ, ਕੋਈ ਨਾ ਕੋਈ ਤਾਂ ਕੋਈ ਆਵੇ ਵੀ ਜਿਹੜਾ ਮੁਸੀਬਤ ਦਾ ਹੱਲ ਕਰੇ।
ਕੋਈ ਪੁੱਛਣ ਵਾਲਾ ਨਹੀਂ ਹੈਗਾ। ਜਿੱਦਣ ਵੋਟਾਂ ਲੈਣੀਆਂ ਪਾਪਾ ਜੀ ਪੈਰੀ ਪੈਂਦੇ ਆ, ਆਈ ਬਥੇਰਾ ਕਹੀਦਾ, ਕੋਈ ਕਹਿਣਾ ਨਹੀਂ ਮੰਨਦਾ ਹੈਗਾ।
ਪਾਣੀ ਦੇ ਵਿੱਚ ਫੋਟੋ, ਪਾਣੀ ਦੇ ਵਿੱਚ ਫੋਟੋਆਂ ਕਰਾਈਆਂ, ਅੱਠ ਅੱਠ ਦਿਨ ਪਾਣੀ ਅੰਦਰੋਂ ਕੱਢਦੇ ਰਹੇ ਆ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ।
ਆ ਮੀਂਹ ਪੈਣ ਤੋਂ ਬਾਅਦ ਵੀ ਨਾ ਮੈਂ ਤੁਹਾਡੇ ਕੋਲ ਆਉਂਗਾ, ਦਰਖਾਸਤ ਲਿਖਾਂਗੇ ਔਰ ਮਿਊਨਿਸਪਲ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਦਵਾਂਗੇ। ਉਸ ਟੀਮ ਦੇ ਨਾਲ ਮੈਂ ਵੀ ਖੁਦ ਆਉਂਗਾ ਤਾਂ ਕਿ ਜਿਹੜੀ ਤੁਹਾਡੀ ਮੁਸ਼ਕਲ ਹੈ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਏ। ਮੈਂ ਤਾਂ ਬਾਕੀ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਜੇ ਜਲੰਧਰ ਸ਼ਹਿਰ ਦੇ ਕਿਸੇ ਵੀ ਇਲਾਕੇ ਦੇ ਵਿੱਚ ਕਿਸੇ ਦੀ ਵੀ ਕੋਈ ਵੀ ਸੁਣਵਾਈ ਨਹੀਂ ਕਰਦਾ, ਤਾਂ ਮੇਰਾ ਮੋਬਾਈਲ ਨੰਬਰ ਨੋਟ ਕਰ ਲਓ, double nine one five four zero two double one two. ਔਰ ਮੇਰੇ YouTube channel ਤੇ ਵੀ ਤੁਸੀਂ ਮੈਨੂੰ ਸਬਸਕ੍ਰਾਈਬ ਕਰੋ ਔਰ ਦੇਖੋ, ਮੈਂ ਸਾਰੇ ਸ਼ਹਿਰ ਦੇ ਵਿੱਚ ਘੁੰਮੂੰਗਾ ਔਰ ਮੈਂ ਘੁੰਮਦਾ ਵੀ ਹਾਂ। ਅਸੀਂ ਹੋਰ ਵੀ ਬਹੁਤ ਸਾਰੇ ਇਲਾਕਿਆਂ 'ਚ ਘੁੰਮੇ ਆ ਸ਼ਹਿਰਾਂ ਦੇ, ਜਿੱਥੇ ਪਾਣੀ ਬੇਅੰਤ ਖੜਾ ਸੀ। ਅਸੀਂ ਉਹਨਾਂ ਦੀਆਂ ਵੀ ਵੀਡੀਓ ਪਾ ਪਾ ਕੇ ਅਸੀਂ ਸਰਕਾਰਾਂ ਨੂੰ ਵੀ ਐਪਲੀਕੇਸ਼ਨਾਂ ਦੇ ਮਾਧਿਅਮ ਤੋਂ ਸੁਚੇਤ ਕਰ ਰਹੇ ਹਾਂ ਕਿ ਤੁਸੀਂ ਇਹਨਾਂ ਇਲਾਕਿਆਂ ਨੂੰ, ਸਾਨੂੰ ਇਸ ਗੱਲ ਨਾਲ ਮਤਲਬ ਨਹੀਂ ਕਿ ਕੌਣ ਇਸ ਇਲਾਕੇ ਦਾ ਕਾਉਂਸਲਰ ਹੈ, ਕੌਣ ਨਹੀਂ ਹੈ। ਅਸੀਂ ਕਿਸੇ ਵੀ ਕਾਉਂਸਲਰ ਦੇ ਖਿਲਾਫ ਨਹੀਂ, ਕਿਸੇ ਵੀ ਐਮਐਲਏ ਦੇ ਖਿਲਾਫ ਨਹੀਂ, ਪਰ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਘੱਟੋ ਘੱਟ ਤੁਸੀਂ ਤਾਂ ਦੇਖੋ, ਤੁਹਾਡੀ ਤਾਂ ਇਹ ਜ਼ਿੰਮੇਵਾਰੀ ਹੈ। ਤੁਹਾਡੇ ਮੁਲਾਜ਼ਮ ਇੰਨੀਆਂ ਇੰਨੀਆਂ ਲੱਖਾਂ ਰੁਪਈਆਂ ਦੀਆਂ ਤਨਖਾਹਾਂ ਲੈਂਦੇ ਆ, ਤਾਂ ਕੀ ਉਹ ਦਫ਼ਤਰਾਂ ਦੇ ਕਮਰਿਆਂ ਦੇ ਵਿੱਚ, ਏਸੀ ਦੇ ਕਮਰਿਆਂ 'ਚ ਬੈਠ ਕੇ ਹੀ ਤਨਖਾਹਾਂ ਪੂਰੀਆਂ ਕਰਕੇ ਉਹ ਚਲੇ ਜਾਂਦੇ ਆ, ਜਾਂ ਇਲਾਕਿਆਂ ਦੇ ਵਿੱਚ ਵੀ ਆ ਕੇ ਦੇਖਣ?
ਗਰੀਬ ਭਾਵੇਂ ਮਰ ਜਾਣ।
ਅਸੀਂ ਲੋਕਾਂ ਦੀ ਆਵਾਜ਼ ਬਣਨੀ ਚਾਹੁੰਦੇ ਹਾਂ।
ਬਾਬਿਆਂ ਵਾਲੀ।
ਆਹ ਦੇਖੋ ਕੀ ਹਾਲ ਆ, ਸਾਰਾ ਚੋ ਚੋ ਕੇ ਬੁਰਾ ਹਾਲ ਹੋਇਆ।
ਹਾਂ, ਦੱਸੋ।
ਗਲੀ ਤੋਂ ਪਾਣੀ ਬਾਹਰ ਭਰ ਗਿਆ ਸੀ, ਅੰਦਰ ਆ ਗਿਆ ਸਾਰਾ। ਬੰਨ ਬਾਅਦ ਚ ਲਾਏ ਦਿਨ ਚੜੇ। ਇੰਨਾ ਮੰਦਾ ਹਾਲ, ਕਰ ਸਮਾਨ ਵੀ ਸਾਰਾ ਭਿੱਜ ਗਿਆ ਰਸੋਈ। ਇੱਧਰ ਦੇਖੋ ਆ ਕੇ, ਇੱਧਰ ਵੀ ਸਾਰਾ ਹੀ ਪਾਣੀ ਭਰ ਗਿਆ ਸੀ। ਕੰਧਾਂ 'ਚ ਵੀ ਸਮਾਂ ਕਾ ਸੱਚਾਂ 'ਚ ਪਾਣੀ ਪੈ ਗਿਆ, ਕੰਧਾਂ 'ਚ ਕਰੰਟ ਆ ਗਿਆ।
ਪਾਣੀ ਜਿਹੜਾ ਤੇ ਛੱਤ ਤੁਹਾਡੀ ਬਾਲਿਆਂ ਦੀ ਬੇਟਾ, ਇਹ ਲੈ- ਲੈਂਟਰ ਤਾਂ ਨਹੀਂ ਚੋਂਦਾ? ਦੇਖੋ। ਅੱਛਾ ਅੱਛਾ,
ਚੋਂਦੇ ਆ, ਸਾਡੇ ਵੀ ਚੋਂਦੇ ਹੀ ਆ। ਹਾਂ, ਹੋਰ ਉੱਤੇ ਵੀ ਚੋ ਜਾਂਦੇ ਆ।
ਜਿਹੜੇ ਸਾਡੇ ਇਲਾਕੇ ਦੇ ਆਪ ਦੇ ਦਾ ਕੌਣ ਬੈਠਾ ਦਾ councillor?
ਬਸ
ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਸਰਕਾਰ ਦੇ ਜਿਹੜੇ ਸਾਡੇ ਲੋਕਲ ਇੱਥੇ ਦੇ ਪੂਰੇ ਪੰਜਾਬ ਦੇ ਜਿਹੜੇ ਮੰਤਰੀ ਆ, ਮਾਨਯੋਗ ਸ਼੍ਰੀ ਮਹਿੰਦਰ ਭਗਤ ਜੀ ਆ, ਕਿਉਂਕਿ ਠੀਕ ਆ ਉਹਨਾਂ ਨੂੰ ਜਿਤਾਇਆ ਤਾਂ ਸਾਰੇ ਭਾਈਚਾਰੇ ਨੇ ਜਲੰਧਰ ਵੈਸਟ ਕਨਸਟੀਚੁਐਂਸੀ ਚ ਆ, ਪਰ ਜਿਹੜੇ ਉਹ ਮਿਨਿਸਟਰ ਆ ਉਹ ਪੂਰੇ ਪੰਜਾਬ ਦੇ ਆ, ਤੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਭਗਤ ਜੀ, ਤੁਸੀਂ ਆ ਵੀ ਇਲਾਕਾ ਕਿਸੇ ਵੇਲੇ, ਅੱਜ ਭਾਵੇਂ ਤੁਹਾਡੇ ਹਿੱਸੇ 'ਚ ਨਹੀਂ ਹੈ, ਹੋ ਸਕਦਾ ਕਿਸੇ ਵੇਲੇ ਤੁਹਾਡੇ ਹਿੱਸੇ 'ਚ ਵੀ ਆ ਜਾਵੇ, ਤੁਸੀਂ ਵੀ
ਬਸ। ਇੱਧਰ ਆ ਕੇ।
ਨਹੀਂ, ਉਹਨਾਂ ਦੇ ਫਾਦਰ ਸਾਹਿਬ ਇਧਰੋਂ ਆਲਰੇਡੀ ਇਲੈਕਸ਼ਨ ਲੜ ਚੁੱਕੇ ਆ, ਭਗਤ ਚੁੰਨੀ ਲਾਲ ਜੀ।
ਆਪਣੇ ਇਸ ਇਲਾਕੇ। ਅੱਛਾ
ਹਾਂਜੀ, ਤੇ ਦੋ ਵਾਰੀ ਸਾਡੇ ਪਿੰਡ ਦੀ ਬਦੌਲਤ ਜਿੱਤੇ ਵੀ ਹੈ।
ਅੱਛਾ, ਤਾਂ ਹੁਣ ਉਹ ਮੰਤਰੀ ਪੂਰੇ ਪੰਜਾਬ ਦੇ ਆ, ਉਹਨਾਂ ਦਾ ਬੇਟਾ।
ਹਾਂਜੀ, ਮੰਤਰੀ ਵੀ ਪੂਰੇ ਪੰਜਾਬ ਦੇ ਆ, ਪਰ ਕੋਈ ਵੀ ਮੰਤਰੀ ਹੈ, ਕੋਈ ਵੀ ਹੈ ਐਮਐਲਏ, ਸਾਡੇ ਪਿੰਡ ਵੱਲ ਕੋਈ ਨਜ਼ਰ ਨਹੀਂ ਕਰਦਾ ਹੈਗਾ।
ਹਾਂ,
ਸਾਡੇ ਕੌਂਸਲ ਸਾਹਿਬਾਨ ਨੇ, ਉਹ ਆਉਂਦੇ ਨੇ, ਗੇੜਾ ਲਾਉਂਦੇ ਨੇ, ਆਪਾਂ ਨਹੀਂ ਕਹਿੰਦੇ ਕਿ ਨਹੀਂ ਲਾਉਂਦੇ, ਪਰ ਉਸ ਤੋਂ ਇਲਾਵਾ ਕੋਈ ਵੀ ਕੈਬਨਿਟ ਮੰਤਰੀ ਹੈ, ਪਹਿਲੇ ਵੀ ਜਿਹੜੇ ਰਹਿ ਚੁੱਕੇ ਨੇ, ਜਾਂ ਕੋਈ ਵੀ ਸਾਡੇ ਐਮਐਲਏ ਸਾਹਿਬ ਨੇ ਪ੍ਰਗਟ ਸਿੰਘ ਜੀ ਪ੍ਰੈਜ਼ੈਂਟ ਟਾਈਮ, ਉਹ ਅੱਜ ਤੱਕ ਇਹ ਸੜਕ ਦੀ ਅੱਗੋਂ ਦੀ ਗੁਜ਼ਰੇ ਨਹੀਂ ਹੋਣੇ। ਜੇ ਗੁਜ਼ਰੇ ਹੁੰਦੇ ਤੇ ਇਹ ਸੜਕ ਦਾ ਇਹ ਹਾਲਾਤ ਨਹੀਂ ਹੁੰਦਾ ਜੀ।
ਮੈਂ ਮਾਨਯੋਗ ਐਮਐਲਏ ਸਾਹਿਬ ਨੂੰ ਵੀ, ਜਿਹੜੇ ਇਸ ਇਲਾਕੇ ਦੇ ਕਨਸਟੀਚੁਐਂਸੀ ਦੇ ਜਲੰਧਰ ਕੈਂਟ ਤੋਂ ਸਰਦਾਰ ਪ੍ਰਗਟ ਸਿੰਘ ਜੀ ਆ, ਮੈਂ ਉਹਨਾਂ ਨੂੰ ਵੀ ਆਪਣੇ ਵੱਲੋਂ ਬੇਨਤੀ ਕਰਦਾ ਔਰ ਮੈਂ ਫੋਨ ਤੇ ਵੀ ਉਹਨਾਂ ਨਾਲ ਗੱਲ ਕਰੂੰਗਾ ਤੇ ਤਾਂ ਜੋ ਜਿਹੜੇ ਇੱਧਰਲਾ ਇਲਾਕਾ ਆ, ਉਹ ਇੱਧਰਲੇ ਇਲਾਕੇ 'ਚ ਵੀ ਵੈਸੇ ਤਾਂ ਉਹ ਬੜੀ ਮਿਹਨਤ ਕਰ ਰਹੇ ਆ ਔਰ ਇਕੱਲੇ ਇਕੱਲੇ ਇਲਾਕੇ ਦੇ ਵਿੱਚ ਉਹ ਜਾ ਰਹੇ ਆ, ਪੂਰੀ ਆਪਣੀ ਕਨਸਟੀਚੁਐਂਸੀ 'ਚ ਘੁੰਮ ਰਹੇ ਆ, ਤਾਂ ਫਿਰ ਵੀ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਇੱਧਰ ਖੁਰਲੇ ਕਿੰਗਰੇ ਦੇ ਵਿੱਚ ਵੀ ਆਉਣ, ਤਾਂ ਜੋ ਇੱਥੇ ਦੇ ਲੋਕਾਂ ਦੇ ਪ੍ਰਤੀ ਵੀ ਜਿਹੜੀ ਥੋੜੀ ਬਹੁਤੀ ਨਿਰਾਸ਼ਾ ਇਸ ਮਾਮਲੇ ਨੂੰ ਲੈ ਕੇ ਹੈ ਵੀ ਸਾਡੇ ਐਮਐਲਏ ਸਾਹਿਬ ਹੀ ਨਹੀਂ ਆ ਰਹੇ ਹੈ, ਤਾਂ ਉਹ ਉਹਨਾਂ ਦੇ ਮਨ ਚੋਂ ਥੋੜੀ ਬਹੁਤੀ ਨਿਰਾਸ਼ਾ ਦੂਰ ਹੋਵੇ ਔਰ ਇਲਾਕੇ ਦਾ ਕੰਮ ਖਤਮ ਹੋਵੇ ਔਰ ਮੰਤਰੀ ਸਾਹਿਬ ਵੀ ਇਹਨਾਂ ਇਲਾਕਿਆਂ ਦੇ ਵਿੱਚ ਆ ਕੇ ਲੋਕਾਂ ਦੀ ਦੁੱਖ ਦੂਰ ਜਿਹੜਾ ਉਹ ਕਰਨ। ਇਹ ਬੇਨਤੀ ਹੈ ਸਾਡੀ ਜਿਹੜੇ ਮੰਤਰੀ ਸਾਹਿਬ ਆ ਸ਼੍ਰੀ ਮਹਿੰਦਰ ਭਗਤ ਜੀ। ਕੋਈ ਨਹੀਂ ਭਾਈ, ਆਲੋ ਭਾਈ। ਇਹ ਸਾਡਾ ਖੁਰਲੇ ਕਿੰਗਰੇ ਦਾ ਪੋਸਟ ਆਫਿਸ ਹੈ ਔਰ ਇੱਥੇ ਪੋਸਟ ਆਫਿਸ ਦੇ ਅੰਦਰ ਜਿਹੜਾ ਪਾਣੀ ਹੈ ਉਹ ਪ੍ਰਵੇਸ਼ ਕਰ ਜਾਂਦਾ ਹੈ ਔਰ ਜਿਹੜੇ ਇੱਥੇ ਦੇ EMPLOYEES ਹੈ ਉਹ ਫਿਰ ਵੀ ਜਿਹੜੇ ਆਪਣੀ ਬੜੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਆ ਔਰ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਕਿ ਲੋਕਾਂ ਨੂੰ ਅਸੀਂ ਜਿਹੜੀਆਂ ਆਪਣੀਆਂ ਸੇਵਾਵਾਂ ਦੇਣੀਆਂ ਤਾਂ ਕਿ ਲੋਕ ਨਿਰਾਸ਼ ਹੋ ਕੇ ਨਾ ਜਾਣ, ਉਹ ਬਕਾਇਦਾ ਆਪਣੀ ਜ਼ਿੰਮੇਵਾਰੀ ਨੂੰ ਨਿਭਾ ਰਹੇ ਆ। ਔਰ ਪੋਸਟ ਆਫਿਸ ਖੁੱਲ੍ਹਾ ਹੋਇਆ ਇੰਨੇ ਪਾਣੀ ਦੇ ਵਿੱਚ, ਇੰਨੇ ਪਾਣੀ ਦੇ ਬਾਵਜੂਦ ਵੀ ਉਹ ਆਪਣੀ ਡਿਊਟੀ ਤੇ ਆ ਰਹੇ ਆ। ਚਲੋ ਉਹਨਾਂ ਦਾ ਵੀ ਸ਼ੁਕਰੀਆ, ਧੰਨਵਾਦ ਹੈ। ਤੇ ਔਰ ਇਲਾਕਾ ਨਿਵਾਸੀਆਂ ਦੀ ਜਿਹੜੀ ਇਹ ਮੁਸ਼ਕਲ ਹੈ ਇਹਨੂੰ ਪ੍ਰਾਇੋਰਟੀ ਤੇ ਹੱਲ ਕਰਾਉਣਾ ਸਾਡੇ ਮੌਜੂਦਾ ਕੌਂਸਲਰ ਸਾਹਿਬ ਦਾ ਵੀ ਔਰ ਮੌਜੂਦਾ ਐਮਐਲਏ ਸਾਹਿਬ ਦਾ ਵੀ ਔਰ ਮੌਜੂਦਾ ਮੰਤਰੀ ਸਾਹਿਬ ਦੀ ਵੀ ਉਨੀ ਹੀ ਜ਼ਿੰਮੇਵਾਰੀ ਬਣਦੀ ਹੈ। ਧੰਨਵਾਦ। ਤੇ ਦੱਸੋ ਦੇਖੋ, ਇਹ ਖੁਰਲਾ ਕਿੰਗਰੇ ਦੀ ਮੇਨ ਐਂਟਰੈਂਸ ਹੈ ਜਿਹੜੀ ਨਕੋਦਰ ਰੋਡ ਤੋਂ ਮੇਨ ਐਂਟਰੈਂਸ ਹੈ ਔਰ ਇਸ ਮੇਨ ਐਂਟਰੈਂਸ ਦੇ ਵਿੱਚ ਇਹ ਸਾਡੇ ਬੀਬੀ ਜੀ ਦਾ ਵੀ ਘਰ ਦੇਖ ਲਓ, ਆ ਏਦਾਂ ਬੰਨ ਲਾਇਆ ਜਿੱਦਾਂ ਨਾ ਬਈ ਸਤਲੁਜ ਦਰਿਆ ਦੇ ਉੱਤੇ ਬੰਨ ਲਾਏ ਆ ਸਾਡੇ ਕਿਸਾਨ ਭਰਾਵਾਂ ਨੇ, ਤਾਂ ਪਰ ਫਿਰ ਵੀ ਉਹਨਾਂ ਦੀ ਜਿਹੜੀ ਫਸਲ ਆ ਉਹ ਬਚ ਨਹੀਂ ਸਕੀ ਹੈ ਤੇ ਉਹਨਾਂ ਦੇ ਘਰ
ਅਲਮਾਰੀ ਬਾਹਰ ਆ ਗਈ।
ਅੰਦਰ ਸਾਰਾ
ਵੀ ਨਹੀਂ ਬਚ ਸਕੇ ਔਰ ਕਿੱਦਾਂ ਉਹ ਵਿਚਾਰੇ ਆਪਣਾ ਜੀਵਨ ਅੱਜ ਬਿਤਾ ਰਹੇ ਆ।
ਫਰਿੱਜ ਵੀ ਸਾਰੀ ਡੁੱਬ ਗਈ, ਸਾਰਾ ਕੁਝ ਡੁੱਬ ਗਿਆ,
ਤੇ ਏਦਾਂ ਹੀ ਇਹ ਸ਼ਹਿਰ ਦੀ ਹਾਲਤ ਆ। ਤੇ ਦੇਖੋ ਕਿੰਨਾ ਵੱਡਾ ਬੰਨ ਲਾਇਆ, ਕਿੰਨਾ ਘਰ ਦੇ ਅੰਦਰ ਪਾਣੀ ਗਿਆ ਔਰ ਘਰ ਦੀ ਹਾਲਤ ਵੀ ਜਿਹੜੀ ਕਾਫੀ ਖਸਤਾ ਆ।
ਸਾਰਾ ਕੁਝ ਡੁੱਬ ਗਿਆ ਜੀ ਸਾਡਾ। ਵਿੱਚ ਸਮਾਨ ਵੀ ਸਾਰਾ ਡੁੱਬ ਗਿਆ, ਮਸ਼ੀਨ ਵੀ, ਕੂਲਰ ਵਗੈਰਾ, ਫਿਰ ਆਪਣੇ ਫਰਿੱਜ ਵੀ ਸਾਰਾ ਕੁਝ ਡੁੱਬ ਗਿਆ, ਬੈੱਡ ਵੀ ਡੁੱਬ ਗਏ। ਪਾਣੀ ਸਾਰਾ ਸਾਡਾ ਜਾਣੀ ਬੈੱਡਾਂ 'ਚ ਵੜ ਗਿਆ, ਕੱਪੜਾ ਲੀੜਾ ਕੋਈ ਨਹੀਂ ਬਚਿਆ ਸਾਡਾ, ਸਭ ਕੁਝ ਸਾਡਾ ਤਬਾਹ ਹੋ ਗਿਆ।
ਤੁਸੀਂ ਕੀ ਚਾਹੁੰਦੇ ਹੋ, ਕੀ ਹੋਣਾ ਚਾਹੀਦਾ ਸਰਕਾਰ ਦੇ ਕੋਲੋਂ, ਤੁਸੀਂ ਕੀ ਚਾਹੁੰਦੇ ਹੋ?
ਬਸ ਅਸੀਂ ਇਹੀ ਚਾਹੁੰਦੇ ਵੀ ਆਹ ਮਤਲਬ ਪਾਣੀ ਦਾ ਨਿਕਾਸ ਹੋਵੇ ਬਸ।
ਤੇ ਤੁਹਾਡੇ ਘਰਾਂ ਦੇ ਜਿਹੜਾ ਅੰਦਰ ਛੱਤਾਂ ਚੱਲਦੀਆਂ, ਬੱਲਾਂ ਬੱਲ ਜਿਹੜੀਆਂ ਬਾਲਿਆਂ ਵਾਲੀਆਂ ਜਾਂ ਲੈਂਟਰ ਵਾਲੀਆਂ, ਤੇ ਤੁਸੀਂ ਕਦੀ ਇਹ ਬਾਲਿਆਂ ਦੀਆਂ ਛੱਤਾਂ ਨਗਰ ਨਿਗਮ ਦੇ ਜਦੋਂ ਕਿਸੇ ਟਾਈਮ ਤੇ ਫਾਰਮ ਭਰਨ ਦੇ ਤੁਸੀਂ ਉਦੋਂ ਭਰੀ ਨਹੀਂ ਸੀ ਪਾਈ ਹੈ?
ਜਿਹੜੇ ਅੰਦਰਾਂ 'ਚ ਛੱਤਾਂ ਵੀ ਸਾਡੇ ਚੋਂਦੀਆਂ ਉੱਤੇ ਜਾਂਦੀਆਂ। ਹਾਂਜੀ, ਬਾਲਿਆਂ ਵਾਲੀਆਂ, ਹਾਂਜੀ। ਨਹੀਂ, ਅਸੀਂ ਨਹੀਂ ਭਰੇ ਸੀ।
ਫਾਰਮ ਤਾਂ ਜਿੰਨੇ ਮਰਜ਼ੀ ਭਰ ਦੋ ਜੀ, ਇੱਥੇ ਹੋਣਾ ਕੁੱਖ ਨਹੀਂ ਗਾ ਜੀ।
ਹਾਂ, ਕਾਰਵਾਈ ਪ੍ਰੈਕਟੀਕਲੀ ਕਾਰਵਾਈ ਨਹੀਂ ਹੁੰਦੀ।
ਕੁਛ ਵੀ ਨਹੀਂ ਹੋਣਾ ਜੀ।
ਸਾਡੇ ਤਾਂ ਪੇਟੀਆਂ ਵੀ ਉੱਤੇ ਤਰਦੀਆਂ ਸੀਗੀਆਂ, ਕੂਲਰ ਫਿਰ ਸਭ ਕੁਝ ਉੱਤੇ ਤਰਦਾ ਸੀ।
ਕੱਲ ਕੌਂਸਲਰ ਆਇਆ, ਕਹਿੰਦਾ ਅਸੀਂ ਹੋਦੀਆਂ ਸਾਫ਼ ਕਰਾ ਦਿੰਦੇ।
ਭਾਜੀ ਉਹਨਾਂ ਵੱਲ ਕਰੋ।
ਹੋਦੀਆਂ ਨੂੰ ਕੀ ਕਰਨਾ ਜੀ, ਸਾਡਾ ਭੈਣ ਚੋ ਗਟਰ ਜਿਹੜਾ ਉਹ ਸਾਫ਼ ਕਰਾਓ ਤੁਸੀਂ।
ਹੂੰ, ਮੇਨ ਗਟਰ, ਹਾਂ ਮੇਨ ਗਟਰ ਹੋ ਜਾਏ ਜਿੱਥੋਂ ਬਾਹਰ ਨਿਕਲੇ,
ਹੋਦੀਆਂ ਤਾਂ ਭਰਨੀਆਂ ਭਰਨੀਆਂ ਭਾਈ, ਹੋਦੀਆਂ ਹੈਗੀਆਂ ਇੰਨੀਆਂ ਇੰਨੀਆਂ, ਗਟਰ ਸਾਲੇ ਵੱਡੇ ਆ,
ਅੰਦਰ ਕਿੱਦਾਂ ਰੱਬ ਨੇ ਐਡਾ ਬੰਨ ਲਾਇਆ ਅੰਦਰ ਸਾਰਾ।
ਅੰਦਰ ਵੀ ਲੈ ਆਓ ਜਾਓ।
ਪੈਪ ਛੋਟੇ ਪਏ ਆ।
ਇੱਥੋਂ ਦੇ ਲੰਘ ਲੈ ਲਓ ਜੀ, ਇੱਥੋਂ ਧਿਆਨ ਨਾਲ ਲੰਘਿਓ ਉੱਤੋਂ ਦੀ।
ਕਹਿੰਦੇ ਪਾਣੀ ਨਹੀਂ ਨਿਕਲਣਾ, ਪਾਣੀ ਨਿਕਲੂਗਾ ਕਢਾਓ ਨਾ ਤੁਹਾਨੂੰ ਕੌਣ।
ਆਹ ਦੇਖੋ ਜੀ ਬੰਨ ਦੇਖੋ ਇਸ ਕਿੱਡਾ ਲਾਇਆ, ਅੰਦਰ ਸਾਰਾ ਡੁੱਬਿਆ ਪਿਆ ਸੀ ਵਿੱਚ। ਸਭ ਕੁਝ ਤਾਂ ਅਸੀਂ ਪਾਣੀ ਕੱਢਿਆ ਸਾਰਾ ਹੀ ਅੰਦਰੋਂ ਅਸੀਂ ਬਾਲਟੀਆਂ ਨਾਲ, ਸਭ ਕੁਝ ਡੁੱਬਿਆ ਪਿਆ ਸੀ। ਆਹ ਦੇਖੋ ਬੰਨ ਨਿਆਣਿਆਂ ਨੇ ਮੀਂਹ ਦੇ ਅੰਦਰ ਵਿੱਚ ਦੀ ਬੰਨ ਲਾਇਆ ਪਾਣੀ ਦੇ ਵਿੱਚ ਦੀ, ਬੈੱਡ ਪਾਣੀ ਭਰ ਗਿਆ ਸੀ ਸਾਰਾ।
ਦੱਸੋ।
ਅਸੀਂ ਤਾਂ ਸੁੱਤੇ ਪਏ ਸੀ ਮੈਡਮ, ਸਾਨੂੰ ਪਤਾ ਹੀ ਨਹੀਂ। ਜਦੋਂ ਇਹ ਤਿੰਨ ਵਜੇ ਅਸੀਂ ਉੱਠੇ ਆ, ਸਾਨੂੰ ਪਤਾ ਹੀ ਨਹੀਂ ਪਾਣੀ ਬੈੱਡਾਂ ਦੇ ਉੱਪਰ ਆ ਗਿਆ।
ਕਿੰਨੇ ਵਜੇ ਆਇਆ ਪਾਣੀ?
ਜਦੋਂ ਅਸੀਂ ਹੈ ਨਾ ਸਾਡੇ ਪਾਣੀ ਉੱਤੇ ਲੱਗਾ, ਉਹ ਕੂਲਰ ਚੱਲਦਾ ਨਾ, ਜਦੋਂ ਉਹ ਸਟੈਂਡ ਨਿਕਲ ਗਿਆ ਨਾ ਥੱਲਿਓਂ ਤੇ ਕੂਲਰ ਚੱਲਦਾ ਨਾ ਮੇਰੇ ਉੱਤੇ ਡਿੱਗ ਗਿਆ, ਚੱਲਦਾ ਕੂਲਰ ਉੱਤੇ ਡਿੱਗ ਗਿਆ, ਉਹਦੇ ਕਰਕੇ ਜਾਗ ਆਈ।
ਓ ਅੱਛਾ।
ਫਿਰ ਦੇਖਿਆ ਜਾ ਤਾਂ ਅੰਦਰ ਪਾਣੀ ਭਰਿਆ ਪਿਆ ਸਾਰੇ।
ਓਹੋ।
ਫਿਰ ਅਸੀਂ ਉੱਠੇ, ਉੱਠ ਕੇ ਸਾਰਾ ਤੇ ਦੇਖਿਆ, ਫਿਰ ਅਸੀਂ ਫਟਾਫਟ ਇੱਟਾਂ ਰੋੜੇ ਇਕੱਠੇ ਕਰਕੇ ਬੰਨ ਲਾਇਆ ਮੈਡਮ ਅਸੀਂ। ਫਿਰ ਸਾਡਾ ਪਾਣੀ ਉੱਠਿਆ। ਅਸੀਂ ਫਿਰ ਦੇਖ ਲਓ ਵੀ ਤਿੰਨ ਵਜੇ ਦੇ ਪਾਣੀ ਕੱਢਣ ਲੱਗੇ ਮੈਡਮ ਅਸੀਂ, ਸਾਨੂੰ ਅੱਠ ਨੌ ਵੱਜ ਗਏ ਮੈਡਮ ਪਾਣੀ ਕੱਢਦੇ ਹਾਂ। ਆਹ ਕਿਚਨ ਵੀ ਸਾਰੀ ਭਰੀ ਪਈ ਸੀ, ਆ ਦੇਖੋ ਬੰਨ ਲਾਏ ਪਏ ਸਾਰੇ।
ਦੱਸੋ।
ਰੋਟੀ ਵੀ ਸਾਨੂੰ ਬਾਹਰੋਂ ਆਉਂਦੀ ਪਈ, ਅਸੀਂ ਘਰ ਰੋਟੀ ਵੀ ਨਹੀਂ ਬਣਾ ਸਕਦੇ। ਆਟਾ ਵੀ ਡੁੱਬ ਗਿਆ, ਦਾਣੇ ਵੀ ਡੁੱਬ ਗਏ ਵਿੱਚ।
ਲੋਕਾਂ ਦੇ ਅਥਰੂ ਨਹੀਂ ਅੱਜ ਰੁਕ ਰਹੇ, ਸਾਡੀਆਂ ਮਾਵਾਂ ਭੈਣਾਂ ਦੇ ਅਥਰੂ ਨਹੀਂ ਰੁਕ ਰਹੇ, ਦੇਖੇ ਨਹੀਂ ਜਾ ਰਹੇ ਆ ਜਦੋਂ ਉਹਨਾਂ ਦੀਆਂ ਅੱਖਾਂ 'ਚੋਂ ਵੱਡੇ ਵੱਡੇ ਅਥਰੂ ਨਿਕਲਦੇ ਆ।
ਇੰਨਾ ਪਾਣੀ ਆ ਗਿਆ।
ਮੈਨੂੰ ਨਹੀਂ ਸਮਝ ਲੱਗਦਾ ਵੀ ਲੋਕ ਸਰਕਾਰਾਂ ਬਣਾਉਂਦੇ ਆ ਇਸ ਕਰਕੇ, ਆਪਣੀ ਵੋਟ ਦਾ ਇਸਤੇਮਾਲ ਇਸ ਕਰਕੇ ਪਾਰਟੀਆਂ ਨੂੰ ਦਿੰਦੇ ਆ ਵੀ ਲੋਕ ਸਾਡੇ ਦੁੱਖ ਤਕਲੀਫਾਂ ਦੂਰ ਕਰਨਗੇ। ਜਦੋਂ ਉਹਨਾਂ ਦੀਆਂ ਵੋਟਾਂ ਲੈ ਜਾਂਦੇ, ਮੁੜ ਕੇ ਪੰਜ ਸਾਲ ਤੱਕ ਉਹਨਾਂ ਨੂੰ ਕੋਈ ਆਪਣੀ ਸ਼ਕਲ ਨਹੀਂ ਦਿਖਾਉਂਦਾ। ਔਰ ਕੋਈ ਵੀ ਸਰਕਾਰਾਂ ਇਦਾਂ ਦੀ ਪਾਲਿਸੀ ਨਹੀਂ ਬਣਾਉਂਦੀਆਂ ਕਿ ਇਦਾਂ ਦੇ ਨੀਵੇਂ ਇਲਾਕਿਆਂ ਨੂੰ ਜਾਂ ਇਦਾਂ ਦੇ ਜਿਹੜੇ ਰਿਜ਼ਰਵ ਕੰਸਟੀਚੁਐਂਸੀਆਂ ਉਹਨਾਂ ਨੂੰ ਇਦਾਂ ਦੇ ਹਾਲਾਤਾਂ ਦੇ ਵਿੱਚੋਂ ਦੀ ਕਿੱਦਾਂ ਕੱਢੀਏ। ਤਾਂ ਉਹਨਾਂ ਮਾਵਾਂ ਭੈਣਾਂ ਦੇ ਅਥਰੂ ਦੇਖਣ ਵਾਲੇ ਆ, ਇਹ ਮਕਾਨ ਕਿੱਦਾਂ ਬਣਦਾ ਆ, ਇਹ ਸੋਚਣ ਔਰ ਵਿਚਾਰਨ ਦੀ ਲੋੜ ਕਿ ਸਾਰੀ ਜ਼ਿੰਦਗੀ ਨਿਕਲ ਜਾਂਦੀ, ਕਈ ਵਾਰੀ ਮਕਾਨ ਹੀ ਨਹੀਂ ਬਣਦਾ ਕਿਸੇ ਦਾ।
ਨਹੀਂ ਬਣਦਾ, ਨਹੀਂ ਬਣਦਾ।
ਤਾਂ ਜੇ ਬਣ ਗਿਆ ਤੇ ਉਹ ਟੁੱਟ ਗਿਆ, ਉਹ ਗਰੀਬ ਦੀ ਕੌਣ ਬਾਂਹ ਫੜੇਗਾ? ਭਾਜੀ ਤੁਸੀਂ ਮੈਨੂੰ ਦੱਸੋ ਬਈ ਤੁਸੀਂ ਕੀ ਚਾਹੁੰਦੇ ਆ ਵੀ ਇੱਥੇ ਕੀ ਹੋਣਾ ਚਾਹੀਦਾ ਵੀ ਜਿਹਦੇ ਨਾਲ ਤੁਸੀਂ ਉਹ ਨਗਰ ਨਿਗਮ ਨੂੰ ਉਹ ਬਣਾਉਣੀ ਜੀ, ਤੁਸੀਂ ਕੀ ਚਾਹੁੰਦੇ ਆ?
ਇੱਥੇ ਇੱਕ ਬਰਸਾਤੀ ਨਾਲਾ ਚਾਹੀਦਾ।
ਹੂੰ
ਸਰਕਾਰ ਦੇ ਅਪੀਲ ਕਰਦੇ, ਇੱਕ ਬਰਸਾਤੀ ਨਾਲਾ ਤੇ ਹਾਰਵੈਸਟਿੰਗ ਚੈਂਬਰ ਚਾਹੀਦਾ।
ਹਾਂ ਠੀਕ ਹੈ। ਭਾਈ ਸਾਹਿਬ ਨੇ ਦੋਨੋਂ ਹੀ ਡਿਮਾਂਡਸ ਬੜੀਆਂ ਵਧੀਆ ਦੱਸੀਆਂ ਕਿ ਇੱਕ ਤਾਂ ਹਾਰਵੈਸਟਿੰਗ ਜਿਹੜਾ ਆ ਉਹ ਚੈਂਬਰ ਬਣਾਉਣੇ ਚਾਹੀਦੇ ਆ ਤਾਂ ਕਿ ਬਰਸਾਤ ਦਾ ਮੀਂਹ ਆਵੇ ਜ਼ਮੀਨ 'ਚ ਚਲੇ ਜਾਏ।
ਚੈਂਬਰ ਚਾਹੀਦਾ।
ਦੂਸਰਾ ਇਹਨਾਂ ਨੇ ਕਿਹਾ ਕਿ ਇੱਥੇ ਬਰਸਾਤੀ ਨਾਲਾ ਹੋਣਾ ਚਾਹੀਦਾ। ਤੇ ਮੈਂ ਇਸ ਅਪੀਲ ਦੇ ਮਾਧਿਅਮ ਤੋਂ ਮੈਂ ਮੌਜੂਦਾ ਕੌਂਸਲਰ ਸਾਹਿਬ ਨੂੰ ਵੀ, ਮਾਨਯੋਗ ਐਮਐਲਏ ਸਾਹਿਬ ਨੂੰ ਵੀ ਔਰ ਮੰਤਰੀ ਸਾਹਿਬ ਨੂੰ ਵੀ ਇਹ ਅਪੀਲ ਕਰਦਾ ਹਾਂ ਕਿ ਇਹਨਾਂ ਭਰਾਵਾਂ ਦੀ ਜਿਹੜੀ ਡਿਮਾਂਡ ਆ ਸਮੂਹਿਕ ਤੌਰ ਤੇ ਸੁਣੀ ਜਾਵੇ। ਔਰ ਇਹ ਤੁਹਾਡੇ ਕੋਲ ਮੌਕਾ ਆ, ਤੁਹਾਡੇ ਕੋਲ ਡੇਢ ਸਾਲ ਪਿਆ, ਤੁਸੀਂ ਡੇਢ ਸਾਲ ਦੇ ਵਿੱਚ ਇਸ ਤਰ੍ਹਾਂ ਦਾ ਕਰਮ ਕਰ ਜਾਓ ਕਿ ਤੁਹਾਨੂੰ ਦੁਨੀਆ ਯਾਦ ਰੱਖੇ। ਇਹ ਮੇਰੀ ਅਪੀਲ ਹੈ। ਔਰ ਇੱਥੇ ਪ੍ਰੋਪਰ ਬਰਸਾਤ ਤੋਂ ਬਾਅਦ ਗਾਰ ਕਢਾਈ ਜਾਵੇ, ਸੀਵਰ ਚੈਂਬਰ ਸਾਫ਼ ਕਰਵਾਏ ਜਾਣ। ਧੰਨਵਾਦ ਜੀ।